ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਲੌਰ, ਜ਼ਿਲ੍ਹਾ ਮੋਹਾਲੀ, ਸਰਦਾਰ ਅਮਰਜੀਤ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਪਰਵਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਾਰੇ ਨਗਰ ਨੇ, ਪਿੰਡ ਖਲੌਰ ਨੇ ਅੱਜ ਜੋ ਕਿ ਫਲੱਡ ਆਇਆ ਸੀ, ਕਿਸਾਨਾਂ ਨੂੰ ਕਣਕ ਦੀ ਜਿਹੜੀ ਪਛੇਤੀ ਬਿਜਾਈ ਸੀ, ਉਹਦੇ ਵਾਸਤੇ ਹੁਣ ਖਾਦ ਵੰਡਣ ਵਾਸਤੇ ਆਏ ਹਾਂ। ਜਦੋਂ ਪਹਿਲਾਂ ਫਲੱਡ ਦਾ ਸਮਾਂ ਸੀ, ਉਦੋਂ ਵੀ 60-70 ਲੱਖ ਦਾ ਸਮਾਨ ਵੰਡਿਆ ਗਿਆ, ਸਾਰਾ ਸਮਾਨ ਵੰਡਿਆ ਗਿਆ ਸੀ। ਸੋ ਸਾਰੇ ਹੀ ਨਗਰ ਨੇ, ਪਿੰਡ ਖਲੌਰ ਨੇ, ਅੱਜ ਅਸੀਂ ਸਰਦਾਰ ਕਰਨ ਸਿੰਘ ਜੀ ਆਹਲੀ ਉਹਨਾਂ ਦੇ ਦਫ਼ਤਰ ਪਹੁੰਚੇ ਹਾਂ। ਸੋ ਸਾਰੀ ਇੱਥੇ ਆਪਾਂ ਸੰਗਤ ਬੈਠੀ ਹੈ। ਅੱਜ ਜਿਹੜਾ ਖਾਦ ਜਿਹੜਾ ਵੰਡਿਆ ਜਾਣਾ ਹੈ ਜੀ, 500 ਬੋਰੀ ਹੈ ਜੀ।
ਸਰ, ਇਹ ਕਹਿ ਲਓ ਕਿ ਇਸ ਤੋਂ ਇਲਾਵਾ ਹੋਰ ਤੁਹਾਡੀ ਸੰਸਥਾ ਵੱਲੋਂ ਕਿਹੜੇ ਕਿਹੜੇ ਕੰਮ ਆ ਜਿਹੜੇ ਲੋਕਾਂ ਲਈ ਕੀਤੇ ਜਾਂਦੇ ਆ?
ਜਿਹੜੀ ਸਾਡੀ ਸੰਸਥਾ ਹੈ, ਸਾਡੇ ਵੱਲੋਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਜਿਵੇਂ ਕਿ ਲੋੜਵੰਦ ਧੀਆਂ ਦੇ ਵਿਆਹ ਕਰਨੇ, ਮਰੀਜ਼ਾਂ ਦਾ ਇਲਾਜ ਕਰਾਉਣਾ, ਧੀਆਂ ਦੀ ਲੋਹੜੀ ਵੀ ਜਿਹੜੇ ਲੋਕ ਕੁੜੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਨੇ, ਉਹ ਮਨਾਈ ਜਾਂਦੀ ਹਰ ਸਾਲ 400-500 ਬੱਚੀਆਂ ਦੀ। ਫਿਰ ਜਿਵੇਂ ਕਿ ਕੋਈ ਵੀ ਡੈਥ ਕੇਸ ਹੁੰਦਾ, ਉੱਥੇ ਵੀ ਅਸੀਂ ਸੇਵਾ ਭੇਜਦੇ ਹਾਂ। ਸਾਰੇ ਸਮਾਗਮਾਂ 'ਤੇ, ਜਿਵੇਂ ਸਕੂਲਾਂ 'ਚ ਬੱਚਿਆਂ ਨੂੰ ਬੂਟ, ਜੁਰਾਬਾਂ, ਪੈੱਨ, ਕਾਪੀਆਂ, ਪੈਨਸਲਾਂ, ਕਿਸੇ ਬੱਚੇ ਦੀ ਫੀਸ ਹੈ, ਇਹ ਸਾਰਾ ਕੁਝ ਹੀ ਸੇਵਾ ਕੀਤੀ ਜਾਂਦੀ ਹੈ।
ਤੁਹਾਡੇ ਵੱਲੋਂ ਸੇਵਾ ਕੀਤੀ ਜਾਂਦੀ ਹੈ, ਤਾਂ ਜਿਹੜੇ ਹੋਰ ਵੀ ਕਈ ਜਿਹੜੇ ਕਿ ਧਾਰਮਿਕ ਸੰਸਥਾਵਾਂ ਹੈਗੀ, ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ, ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ?
ਮੈਂ ਤਾਂ ਦੇਖੋ ਜੀ, ਚਲੋ ਆਪਣੇ ਤੋਂ ਗੱਲ ਕਰਦੇ ਹਾਂ, ਹਰ ਵਾਰੀ ਮੇਰਾ ਇੱਕ ਜਿਹੜੀ ਗੱਲ ਕਹਿਣ ਦੀ ਹੁੰਦੀ ਹੈ ਕਿ ਜਿੰਨੇ ਪੰਜਾਬ 'ਚ ਸਾਡੇ ਬਾਬੇ ਬੈਠੇ ਨੇ, ਜੇਕਰ ਉਹ ਕਿਤੇ ਸਾਰੀ ਮਾਇਆ ਆਪਣੀ ਬਾਹਰ ਕੱਢ ਲੈਣ ਤੇ ਸਹੀ ਤਰੀਕੇ ਦੇ ਨਾਲ ਹਰ ਇੱਕ ਤੱਕ ਪਹੁੰਚਾਈ ਜਾਵੇ, ਸਹੀ ਦਾਨ ਸਹੀ ਜਗ੍ਹਾ ਲੱਗ ਜਾਵੇ, ਤਾਂ ਅਸੀਂ ਪੰਜਾਬ ਦੇ ਵਿੱਚ ਸੋਨੇ ਦੀਆਂ ਸੜਕਾਂ ਬਣਾ ਸਕਦੇ ਹਾਂ। ਪਰ ਗੱਲ ਕੀ ਹੈ, ਸਾਡੇ ਵਰਗੇ ਇਕੱਠਾ ਕਰਨ ਤੇ ਲੱਗੇ ਆ, ਮਾਇਆ ਇਕੱਠੀ ਹੋ ਜਾਂਦੀ ਹੈ, ਵੰਡਣ ਦਾ ਨਾਮ ਨਹੀਂ।
ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਸਾਰੇ ਵੀਰ ਇੱਥੇ ਪਹੁੰਚੇ ਆ, ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ। ਜਿਹੜੇ ਸਾਡੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਏਰੀਏ ਆ, ਉਹਨਾਂ ਦੀ ਸਾਰ ਲੈਣ ਲਈ ਟਾਈਮ ਟੂ ਟਾਈਮ ਆਉਂਦੇ ਆ। ਇਹਨਾਂ ਵਿੱਚ ਜਿੱਦਾਂ ਅੱਜ ਜਿਹੜੀ ਸਾਡੇ ਇਹ ਸੱਜਣ ਪਹੁੰਚੇ ਆ, ਖਲੌਰ ਤੋਂ ਪਿੰਡ ਮੋਹਾਲੀ ਸਰਪੰਚ ਅਮਰਜੀਤ ਸਿੰਘ ਜੀ, ਸਰਦਾਰ ਪਰਵਿੰਦਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਨੰਬਰਦਾਰ ਜੀ ਤੇ ਸਰਦਾਰ ਲਾਭ ਸਿੰਘ ਜੀ। ਬਾਕੀ ਕਿਸੇ ਦਾ ਕੋਈ ਨਾਂ ਰਹਿ ਗਿਆ ਹੋਵੇ ਤੇ ਖਿਮਾ। ਤੇ ਵਿਸ਼ੇਸ਼ ਜਿਹੜਾ ਬਾਬਾ ਅਜੀਤ ਸਿੰਘ ਜੀ ਆ ਸਾਡੇ, ਇਹ ਕਾਫੀ ਲੰਮੇ ਸਮੇਂ ਤੋਂ ਆ ਰਹੇ ਆ ਇੱਥੇ। ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਮਤਲਬ ਲੋਕਾਂ ਦੀ ਸਾਰ ਲੈਣ ਲਈ ਆਪਣੀ ਦਹਾਂ ਨੌਵਾਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਸਾਡੇ ਜਿਹੜੇ ਕਿਸਾਨ ਆ, ਜ਼ਿਮੀਂਦਾਰ ਆ, ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੜ੍ਹਾਂ ਦਾ, ਤੇ ਉਹਨਾਂ ਨੂੰ ਆ ਮਤਲਬ ਖਾਦ ਬਹੁਤ ਜ਼ਰੂਰੀ ਹੁੰਦੀ ਆ ਜ਼ਿਮੀਂਦਾਰ ਲਈ, ਖਾਸ ਕਰ ਜਿਹੜੇ 2-4 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਉਹਨਾਂ ਲਈ ਤਾਂ ਇਹ ਵਰਦਾਨ ਆ, ਮਤਲਬ ਉਹਨਾਂ ਦਾ ਨੁਕਸਾਨ ਸਭ ਤੋਂ ਵੱਧ ਹੋਇਆ। ਤੇ ਮੈਂ ਤਾਂ ਇਹਨਾਂ ਦਾ ਧੰਨਵਾਦ ਹੀ ਕਰ ਸਕਦਾ ਜੀ, ਜਿਹੜਾ ਇੱਥੇ ਸਾਡੇ ਸੁਲਤਾਨਪੁਰ ਉਹਨਾਂ ਲਈ ਪਹੁੰਚੇ ਆ।
ਬਾਬਾ ਅਜੀਤ ਸਿੰਘ ਜੀ ਵੱਲੋਂ ਇੱਕ ਗੱਲ ਕਹੀ ਗਈ, ਜਿਹੜੀ ਕਿ ਜੇ ਕਿਤੇ ਧਾਰਮਿਕ ਸੰਸਥਾਵਾਂ ਆਪਣੇ ਕਹਿ ਲਓ ਕਿ ਜਿੰਨੇ ਖਜ਼ਾਨੇ ਖੋਲ੍ਹ ਦੇਣ ਤਾਂ ਪੰਜਾਬ ਦੀ ਜਿਹੜੇ ਸੜਕਾਂ ਸੋਨੇ ਦੀ ਬਣ ਸਕਦੀ ਹੈ। ਕਿੱਦਾਂ ਦੇਖਦੇ ਨੇ ਸੋਚ?
ਇਹਦੇ 'ਚ ਗੱਲ ਇਸ ਤਰ੍ਹਾਂ ਜੀ, ਗੱਲ ਨਾ ਇਹ ਚਲੋ ਇਹ ਕਈ ਮੁੱਦਿਆਂ ਵਿਸ਼ਾ ਹੈਗਾ, ਕਾਫੀ ਲੰਮੇ ਸਮੇਂ ਦਾ ਮੁੱਦਾ। ਇਹਦੇ 'ਚ ਦਾਨ ਦੇਣ ਵਾਲਾ ਤੇ ਦਾਨ ਲੈਣ ਵਾਲਾ ਵੀ ਸਾਫ਼ ਚਾਹੀਦਾ। ਸੰਸਥਾ ਵੀ ਬਹੁਤ ਆ, ਅੱਗੋਂ ਦਾਨ ਲੈਣ ਵਾਲੇ ਵੀ ਬਹੁਤ ਆ। ਕਈ ਵਾਰਾਂ ਸੰਸਥਾ ਜ਼ਿਆਦਾ ਦਾਨ ਕਰ ਜਾਂਦੀਆਂ, ਅਗਲੇ ਬੰਨੇ ਮਤਲਬ ਛਕਣ ਵਾਲੇ ਜ਼ਿਆਦਾ ਬੈਠੇ ਹੁੰਦੇ ਆ। ਜਿੱਦਾਂ ਕਿ ਕੁਛ ਬੰਦੇ ਹੜ੍ਹਾਂ ਦੇ ਵਿੱਚ ਸਾਡੇ ਇੱਧਰ ਏਰੀਏ 'ਚ, ਗੱਲ ਕੌੜੀ ਕਈਆਂ ਨੂੰ ਲੱਗੂਗੀ, ਪਰ ਹੁਣ ਸੱਚ ਤਾਂ ਸੱਚ ਹੀ ਆ, ਵੀ ਕੁਛ ਬੰਦਿਆਂ ਦੀ ਸੋਚ ਹੀ ਇਹ ਹੁੰਦੀ ਕਿ ਸਾਨੂੰ ਮਿਲ ਜੇ ਤੇ ਬਸ ਅਸੀਂ ਖਾ ਲਈਏ। ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਬਹੁਤ ਦਾਨੀ ਸੱਜਣ, ਹੁਣ ਮੰਨ ਲਓ ਇਹ ਮੋਹਾਲੀ ਤੋਂ ਪਹੁੰਚੇ ਆ ਸਾਡੇ ਵੀਰ, ਸਵੇਰ ਦੇ ਤੁਰੇ ਆ, ਠੀਕ ਆ ਜੀ। ਇਹਨਾਂ ਨੂੰ ਕੀ ਸਿਰਫ ਆ ਕਿ ਯਾਰ ਇਹਨਾਂ ਨੂੰ ਦੁੱਖ ਆ ਇੱਕ ਆਪਦੇ ਪੰਜਾਬ ਦਾ, ਆਪਦੇ ਪੰਜਾਬੀਆਂ ਦਾ, ਜ਼ਿਮੀਂਦਾਰਾਂ ਦਾ ਇੱਕ ਦੁੱਖ ਆ। ਭਾਵੇਂ 500 ਤੋੜਾ, ਇਹ ਮੈਂ ਨਾ ਵੀ 10 ਤੋੜੇ ਵੀ ਦੇ ਕੇ ਜਾਣ, ਉਹ ਵੀ ਇਹਨਾਂ ਦਾ ਸਿਰ ਮੱਥੇ ਆ। ਕਿੰਨੀ ਦੂਰੋਂ ਇਹ ਸੇਵਾ ਦੀ ਭਾਵਨਾ ਤੇ ਬਾਬਾ ਅਜੀਤ ਸਿੰਘ ਜੀ ਜਿਹੜਾ ਨਾਲ ਲੈ ਕੇ ਆਏ ਆ, ਇਸ ਤੋਂ ਵੱਡੀ ਸੇਵਾ ਨਹੀਂ। ਇਹ ਸਾਰੀਆਂ ਹੀ ਸੰਸਥਾਵਾਂ ਤਾਂ ਠੀਕ ਕਰਦੀਆਂ, ਪਰ ਜਿੱਦਾਂ ਸਾਡੇ ਵਰਗੇ ਕੋਈ ਆਗੂ ਆ ਹਲਕਿਆਂ ਦੇ ਵਿੱਚ ਜਾਂ ਪਿੰਡਾਂ 'ਚ, ਉਹਨਾਂ ਨੂੰ ਬੜੀ ਨੀਤ ਸਾਫ਼ ਰੱਖ ਕੇ ਮਤਲਬ ਚੱਲਣਾ ਚਾਹੀਦਾ।
ਜੇ ਗੱਲ ਕਰੀਏ
ਦੇਖੋ, ਸੇਵਾ ਵਧੀਆ ਜੀ ਇਹਨਾਂ ਦੀ, ਬਹੁਤ ਵਧੀਆ ਸੇਵਾ ਕਰ ਰਹੇ ਹੈ। ਸਮਾਜ ਸੇਵੀ ਹਰੇਕ ਕੋਲ ਨਹੀਂ ਬਖਸ਼ਦਾ ਪਰਮਾਤਮਾ, ਇਹਨਾਂ ਨੂੰ ਬਖਸ਼ੀ ਹੈ, ਇਹ ਸੇਵਾ ਕਰ ਰਹੇ ਹਾਂ। ਅਸੀਂ ਪਿੰਡ ਖਲੌਰ, ਜ਼ਿਲ੍ਹਾ ਮੋਹਾਲੀ ਤੋਂ। ਇੱਥੋਂ ਪਹਿਲਾਂ ਵੀ ਅਸੀਂ ਲੈ ਕੇ ਆਏ ਹੜ੍ਹ ਪੀੜਤਾਂ ਵਾਸਤੇ। ਹੁਣ ਅਸੀਂ ਜਿਹੜੀ ਪਛੇਤੀ ਕਣਕ ਹੈ ਵੀ ਅਸੀਂ ਕਿਹਾ ਵੀ ਉੱਥੇ ਲੋੜ ਹੈਗੀ ਹੈ, ਅਸੀਂ ਸਾਰੇ ਪਿੰਡ ਵੱਲੋਂ ਮਾਇਆ ਇਕੱਠੀ ਕਰਕੇ, ਤੇ ਸਾਨੂੰ ਇੱਥੇ ਘੱਟ ਸੀਗਾ ਇਸ ਇਲਾਕੇ ਦਾ ਪਤਾ। ਇਹ ਬਾਬਾ ਜੀ ਅਜੀਤ ਸਿੰਘ ਬੈਠੇ ਹੈਗੇ, ਇਹ ਸੇਵਾਦਾਰ ਇੱਥੇ ਵਧੀਆ ਕਰਦੇ ਨੇ ਸੇਵਾ। ਅਸੀਂ ਇਹਨਾਂ ਨੂੰ ਨਾਲ ਲੈ ਕੇ ਇੱਥੇ ਅਸੀਂ ਆਏ ਹਾਂ ਤੇ 500 ਕੱਟਾ ਅਸੀਂ ਲੈ ਕੇ ਆਏ ਇਹਦਾ ਖਾਦ ਦਾ, ਅਸੀਂ ਉਹ ਵਰਤਾਵਾਂਗੇ।
ਕਹਿ ਲਓ ਕਿ ਤੁਸੀਂ ਬਾਬਾ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ।
ਬਿਲਕੁਲ ਬਿਲਕੁਲ, ਸਾਡਾ ਪਿੰਡ ਵੀ ਸਾਡੇ ਨਾਲ ਹੈ, ਭਰਾ ਬੈਠੇ ਆ, ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਮੈਂਬਰ ਨੇ ਸਾਰੇ, ਪ੍ਰਧਾਨ ਵੀ ਨੇ। ਸਾਨੂੰ ਅੱਜ ਨਾਲ ਚੱਲਾਂਗੇ ਬਾਬਾ ਜੀ, ਇੱਦਾਂ ਕਰਾਂਗੇ ਸਮਾਜ ਸੇਵੀ, ਇੱਦਾਂ ਹੀ ਅਸੀਂ ਕਰਦੇ ਰਹਾਂਗੇ ਜੇ ਕਿਤੇ ਲੋੜ ਹੋਵੇਗੀ। ਹਾਂ, ਪਿੰਡ ਵੱਲੋਂ ਇਹ ਜਿਹੜਾ ਨਗਰ, ਜਿਹੜਾ ਪਿੰਡ ਖਲੌਰ ਜ਼ਿਲ੍ਹਾ ਮੋਹਾਲੀ ਤੋਂ ਸਾਰੇ ਪਿੰਡ ਵੱਲੋਂ ਤਿਲ ਫੁੱਲ ਕਟਾਵਾਂ ਇਕੱਠੀ ਕਰਕੇ ਅਸੀਂ ਇੱਥੇ ਲਏ। ਪਹਿਲਾਂ ਵੀ ਅਸੀਂ ਕਰਦੇ ਰਹੇ ਸੇਵਾ, ਇੱਥੇ ਆਏ ਹਾਂ ਤੇ ਅੱਜ ਅਸੀਂ ਸੋਚਿਆ ਵੀ ਕਿਸਾਨਾਂ ਵਾਸਤੇ ਕੁਝ ਹੋਰ ਥੋੜ੍ਹਾ ਜਿਹਾ ਕਰੀਏ। ਇਸ ਕਰਕੇ ਅਸੀਂ ਕੋਈ ਕਿਹਾ ਵੀ ਰੇਹ ਦੀ ਲੋੜ ਹੋਵੇ, ਅਸੀਂ ਯੂਰੀਏ ਦੇ ਲੈ ਕੇ ਆਏ ਹਾਂ।
ਕਹਿ ਲਓ ਕਿ ਗੁਰੂ ਦੀ ਨਗਰੀ ਦੇ ਵਿੱਚ ਸੰਗਤ ਦੀ ਸੇਵਾ ਕਰਨਾ ਮਤਲਬ
ਬਿਲਕੁਲ ਬਿਲਕੁਲ, ਸਾਡਾ ਬਹੁਤ ਧੰਨ ਭਾਗ ਸਾਡੇ ਹੈ, ਅਸੀਂ ਇੱਥੇ ਗੁਰੂ ਦੀ ਨਗਰੀ ਵਿੱਚ ਤੇ ਸਾਡਾ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਵਾਲਿਆਂ ਦਾ, ਜਿਹੜੀ ਸਾਡੀ ਗੱਲ ਇਹ ਇੱਥੇ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ।
ਤੁਸੀਂ ਮਿਲੇ ਹੋ ਆ ਕੇ, ਕਿੱਦਾਂ ਦਾ ਇਹਨਾਂ ਦਾ ਵਤੀਰਾ ਲੱਗਿਆ, ਕਿੱਦਾਂ ਦਾ ਇਹਨਾਂ ਦੇ ਲੋਕਚਾਰੀ ਲੱਗੀ?
ਬੜੀ ਸੋਹਣਾ ਜੀ, ਇਹ ਵਿਸਰੇ ਹੈ, ਚੰਗਾ, ਅੱਛੀ ਗੱਲ ਲੱਗੀ ਹੈ ਜੀ ਸਾਨੂੰ, ਇਹ ਮਿਲੇ ਹੈ ਬੜਾ।
ਤੁਹਾਡਾ ਅਗਾਂਹ ਕੀ ਸੁਨੇਹਾ ਵੀ ਨੌਜਵਾਨਾਂ ਨੂੰ ਇੱਦਾਂ ਅੱਗੇ ਆਉਣਾ ਚਾਹੀਦਾ?
ਨੌਜਵਾਨਾਂ ਨੂੰ ਬਿਲਕੁਲ ਪੋਲੀਟਿਕਸ ਕੇ ਵਿੱਚ ਜੇ ਆਉਣਾ ਚਾਹੀਦਾ, ਕਰਨੀ ਚਾਹੀਦੀ ਹੈ। ਜੇ ਵਧੀਆ ਹੈਗੀ ਹੈ ਸੱਚੀ ਸੁੱਚੀ ਪੋਲੀਟਿਕਸ, ਉਹ ਕਰਨੀ ਚਾਹੀਦੀ ਹੈ। ਬਾਈ ਦਾ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਜੇ ਅੱਛਾ ਬੰਦਾ ਕਰ ਰਿਹਾ, ਸੇਵਾ ਕਰ ਰਿਹਾ, ਉਹਦਾ ਸਾਥ ਦਿਓ, ਆਪਣਾ ਫਰਜ਼ ਵੀ ਹੈ ਤੇ ਧਰਮ ਵੀ ਹੈ।
Thank you.
ਅੱਜ ਤੁਹਾਡੇ ਪਿੰਡ ਦੇ ਵਿੱਚ ਇਹ ਸੰਸਥਾ ਵੱਲੋਂ ਤੇ ਆਹਲੀ ਸਾਹਿਬ ਦੇ ਉਦਮਾਂ ਦੇ ਨਾਲ ਜਿਹੜਾ ਵਾ ਇਹ ਤੁਹਾਡੀ ਮਦਦ ਲਈ ਆਏ ਆ, ਖਾਦ ਦੇਣ ਆਏ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਨਗਰ ਬੜੇ ਲੰਮੇ ਅਰਸੇ ਤੋਂ ਅਸੀਂ ਹੜ੍ਹਾਂ ਦੀ ਮਾਰ ਝੱਲ ਰਹੇ ਹਾਂ ਜੀ, ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਮੋਹਾਲੀ ਤੋਂ ਨਗਰ ਖਲੌਰ ਨਗਰ ਤੋਂ ਬਾਬਾ ਅਜੀਤ ਸਿੰਘ ਜੀ ਦੇ ਤੇ ਕਰਨਵੀਰ ਆਹਲੀ ਸਿੰਘ ਜੀ, ਜਿਹੜੇ ਸਾਡੇ ਇਲਾਕੇ ਦੇ ਬਹੁਤ ਜੁਝਾਰੂ ਆਗੂ ਨੇ ਤੇ ਜਿਹੜੇ ਦਿਨ ਰਾਤ ਇਸ ਇਲਾਕੇ ਨੂੰ ਜਾਣਦੇ ਵੀ ਆ ਕਿ ਕਿਹੜੇ ਕਿਹੜੇ ਥਾਵਾਂ ਤੇ ਮਾਰ ਪਈ ਆ। ਤੇ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਔਖੀ ਟਾਈਮ ਸਾਡੀ ਇਹ ਬਾਂਹ ਫੜ ਰਹੇ ਆ, ਕਿਉਂਕਿ ਯੂਰੀਆ ਦੀ ਜਿਹੜੀ ਖਾਦ ਦੀ ਬਹੁਤ ਜ਼ਿਆਦਾ ਸ਼ਾਰਟ ਆ, ਜ਼ਿਮੀਂਦਾਰਾਂ ਨੂੰ ਮਿਲ ਨਹੀਂ ਰਹੀ ਤੇ ਬਾਕੀ ਅਸੀਂ ਇੰਨੇ ਜੋਗੇ ਵੀ ਨਹੀਂ ਕਿ ਜਿਹੜੀ ਯੂਰੀਆ ਲੈ ਕੇ ਖੱਤਿਆਂ 'ਚ ਪਾ ਸਕੀਏ। ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇਸ ਟਾਈਮ ਸਾਡੀ ਬਾਂਹ ਫੜੀ ਇਹਨਾਂ ਨੇ ਆ ਕੇ। ਬਹੁਤ ਬਹੁਤ ਦਿਲੋਂ ਧੰਨਵਾਦ ਜੀ ਇਹਨਾਂ ਦਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।